ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੈ ਚੱਲਦੇ ਹਾਂ ਤੁਹਾਨੂੰ ਇੱਕ ਨਵੇਂ ਲੋਕੇਸ਼ਨ ਤੇ, ਦੁਸਾਂਝ ਹਵੇਲੀ ਢਾਬਾ ਜੀ ਆਇਆਂ ਆਖਦਾ। ਬ੍ਰੇਕਫਾਸਟ, ਲੰਚ ਤੇ ਡਿਨਰ ਦਾ ਪੁਖਤਾ ਪ੍ਰਬੰਧ ਦੁਸਾਂਝ ਕਲਾਂ ਵਾਲਿਆਂ ਨੇ ਲਾਤੀਆਂ ਮੱਖੂ ਅਮ੍ਰਿਤਸਰ ਰੋਡ ਤੇ ਰੌਣਕਾਂ। ਤੁਸੀਂ ਦੇਖ ਰਹੇ ਹੋ ਜਗਤਾਰ ਸਿੰਘ ਕਾਲਾ, ਅਵਤਾਰ ਸਿੰਘ ਪੱਪੂ, ਦੁਸਾਂਝ ਫਾਰਮ ਦੇ ਨਜ਼ਦੀਕ, ਜੋ ਕਿ near the Hero Public School, Amritsar Road, Makhu ਦੇ ਨਜ਼ਦੀਕ ਦੁਸਾਂਝ ਹਵੇਲੀ, ਜੋ ਕਿ ਕੁਝ ਹੀ ਸਮਾਂ ਪਹਿਲਾਂ ਜਿਹਦਾ ਸ਼ੁਭ ਆਰੰਭ ਕੀਤਾ ਗਿਆ। ਸੋ ਦੇਖ ਸਕਦੇ ਹਾਂ, ਇਹ ਹੈਗਾ ਅੰਮ੍ਰਿਤਸਰ ਰੋਡ। ਔਰ ਬੇਨਤੀ ਆ ਕਿ ਸੰਗਤਾਂ ਨੂੰ ਜਿਹੜੀਆਂ ਦਰਬਾਰ ਸਾਹਿਬ ਜਾਂਦੀਆਂ ਜਾਂ ਬਿਆਸਾ ਜਾਂਦੀਆਂ, ਰੁਕ ਕੇ ਜਾਣ ਔਰ ਸਪੈਸ਼ਲ ਚਾਹ, ਮੁੱਛ ਮਰੋੜ ਚਾਹ ਔਰ ਸਪੈਸ਼ਲ ਗੁੜ ਵਾਲੀ ਚਾਹ ਇੱਥੋਂ ਛਕ ਕੇ ਜਾਓ। ਬਹੁਤ ਹੀ ਵਧੀਆ ਪ੍ਰਬੰਧ ਕੀਤੇ ਹੋਏ ਆ। ਤੁਸੀਂ ਦੇਖ ਸਕਦੇ ਲੋਕੇਸ਼ਨ ਬਹੁਤ ਹੀ ਵਧੀਆ, ਪੁਖਤਾ ਪ੍ਰਬੰਧ ਆ ਔਰ ਗੱਡੀਆਂ ਦੀ ਪਾਰਕਿੰਗ ਦੀ ਤਾਂ ਕੋਈ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ। ਬਹੁਤ ਹੀ ਪੁਖਤਾ ਪ੍ਰਬੰਧ, ਗੱਡੀਆਂ ਲੱਗਣ ਵਾਸਤੇ ਜਿਹੜਾ ਮੂਹਰੇ ਜਗ੍ਹਾ ਛੱਡੀ ਹੋਈ ਆ, ਪਾਰਕਿੰਗ ਬਹੁਤ ਵਧੀਆ ਦੇਖ ਸਕਦੇ ਤੁਸੀਂ। ਲਓ ਜੀ, ਗੱਡੀ ਆ ਗਈ ਆ, ਗੱਡੀ ਲੱਗਣ ਲੱਗੀ ਆ। ਤਕਰੀਬਨ ਤਕਰੀਬਨ ਇੱਥੇ 20 ਗੱਡੀਆਂ, 20 ਤੋਂ 25 ਗੱਡੀਆਂ ਦੀ ਖੜ੍ਹਨ ਦੀ ਪਾਰਕਿੰਗ ਹੈਗੀ ਆ। ਤੁਸੀਂ ਆਓ, ਆਣ ਕੇ ਇੱਕ ਵਾਰੀ ਬ੍ਰੇਕ ਲਾ ਕੇ ਦੁਸਾਂਝ ਹਵੇਲੀ ਦੇ ਵਿੱਚ ਖਾਣੇ ਦਾ ਆਨੰਦ ਮਾਣੋ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡਾ ਛੋਟਾ ਵੀਰ ਦਿਲਜੀਤ ਦੁਸਾਂਝ ਔਰ ਨਾਲ ਲਓ ਜੀ ਦੁਸਾਂਝਾਂ ਵਾਲਾ ਦੁਸਾਂਝ ਵੀਰ ਸਾਡੇ ਦਿਲਜੀਤ ਦੁਸਾਂਝ, ਸੰਦੀਪ ਨੰਗਲ ਅੰਬੀਆਂ, ਮੂਸੇ, ਸਿੱਧੂ ਮੂਸੇਵਾਲਾ ਜੀ। ਦੁਸਾਂਝ ਹਵੇਲੀ, ਜਿਸ ਵਿੱਚ ਤੁਹਾਨੂੰ ਸਪੈਸ਼ਲ ਸ਼ੁੱਧ ਖਾਣਾ ਮਿਲੇਗਾ ਔਰ ਜਗਤਾਰ ਸਿੰਘ ਕਾਲਾ ਜੀ ਵੱਲੋਂ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਗਏ ਹਨ। ਤੁਸੀਂ ਇੱਥੇ ਹਵੇਲੀ ਦੇ ਵਿੱਚ ਆ ਕੇ ਆਪਣਾ ਬਰਥਡੇ ਪਾਰਟੀ, ਕਿੱਟੀ ਪਾਰਟੀ ਔਰ ਨਾਲ ਲੱਗਦੀ ਤੁਸੀਂ ਐਨੀਵਰਸਰੀ ਫੰਕਸ਼ਨ, ਰਿੰਗ ਸੈਰਾਮਨੀ ਤੇ ਹੋਰ ਫੰਕਸ਼ਨ ਤੁਸੀਂ ਇੱਥੇ ਆ ਕੇ ਕਰ ਸਕਦੇ ਹੋ। ਏਸੀ ਹਾਲ ਹੈ, ਬਹੁਤ ਹੀ ਵਧੀਆ ਪੁਖਤਾ ਪ੍ਰਬੰਧ ਹੈ, ਵਾਸ਼ਰੂਮਾਂ ਦਾ ਬਹੁਤ ਹੀ ਵਧੀਆ ਪ੍ਰਬੰਧ ਹੈ।
ਆਓ, ਵਿਜ਼ਿਟ ਕਰੋ ਆਣ ਕੇ ਇੱਥੇ ਹਵੇਲੀ ਦੇ ਵਿੱਚ ਆ ਕੇ, ਔਰ ਬਹੁਤ ਹੀ ਵਧੀਆ ਜਿਹੜੇ ਖਾਣਾ ਬਣਾਉਣ ਨੂੰ ਵਧੀਆ ਸਟਾਫ ਆ, ਪੁਖਤਾ ਪ੍ਰਬੰਧ ਹੈ ਔਰ ਬੜੇ ਜ਼ਾਇਕੇਦਾਰ ਜਿਹੜਾ ਖਾਣਾ ਆ ਉਹ ਇੱਥੇ ਮਿਲਦਾ ਆ। ਇੱਕ ਵਾਰੀ ਆਓ, ਆਣ ਕੇ ਵਿਜ਼ਿਟ ਕਰੋ, ਦੇਖੋ, ਖਾਣਾ ਛਕੋ। ਔਰ ਦੇਖ ਸਕਦੇ ਆ ਸਫਾਈ, ਬਹੁਤ ਹੀ ਵਧੀਆ ਸਫਾਈ ਆ ਔਰ ਕਿਚਨ ਦੇ ਵਿੱਚ ਜਿਹੜੇ ਸਾਡੇ ਸਟਾਫ ਆ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਖਾਣਾ ਬਣਾ ਰਹੇ ਆ। ਸੋ ਲੈ ਚੱਲਦੇ ਤੁਹਾਨੂੰ ਹਾਲ ਦੇ ਵਿੱਚ, ਜਿੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਗ੍ਰਾਹਕ ਜੋ ਕਿ ਖਾਣਾ ਛਕਣ ਔਰ ਆਨੰਦ ਮਾਣਨ ਨੂੰ ਬੈਠੇ ਆ। ਸੋ ਲੈ ਚੱਲਦੇ ਤੁਹਾਨੂੰ ਸਿੱਧੀਆਂ ਤਸਵੀਰਾਂ ਦੇ ਨਾਲ। ਇੱਥੇ ਖਾਣਾ ਤਿਆਰ ਹੋ ਰਿਹਾ ਜੀ ਔਰ ਬਹੁਤ ਹੀ ਵਧੀਆ ਪ੍ਰਬੰਧ ਹੈ, ਸਫਾਈ ਬਿਲਕੁਲ ਵਧੀਆ ਪ੍ਰਬੰਧ ਹੈ ਸਫਾਈ ਪੱਖੋਂ। ਔਰ ਇਹ ਤੁਸੀਂ ਦੇਖ ਸਕਦੇ ਆ ਕਿ ਤੰਦੂਰੀ ਰੋਟੀ, ਸਿੰਪਲ ਰੋਟੀ ਦਾ ਬਹੁਤ ਪੁਖਤਾ ਪ੍ਰਬੰਧ ਹੈ। ਹਰ ਇੱਕ ਤਰ੍ਹਾਂ ਦੀ ਤੁਹਾਨੂੰ ਆਈਟਮ ਇੱਥੇ ਖਾਣੇ ਨੂੰ ਮਿਲੂਗੀ। ਤੁਸੀਂ ਦੇਖ ਸਕਦੇ ਹੋ ਹਾਲ ਦੇ ਵਿੱਚ ਪੂਰੇ ਸੰਗਤਾਂ, ਰਾਹਗੀਰ, ਡਰਾਈਵਰ ਭਰਾ ਰੁਕਦੇ ਔਰ ਖਾਣਾ ਛਕ ਕੇ ਜਾਂਦੇ ਆ। ਔਰ ਅੱਜ ਸਾਨੂੰ ਮੌਕਾ ਮਿਲਿਆ ਦੁਸਾਂਝ ਕਲਾਂ ਤੋਂ ਜਾ ਕੇ ਜਗਤਾਰ ਸਿੰਘ ਕਾਲਾ ਜੀ ਦੇ ਨਾਲ ਮੈਂ ਸੁਰਿੰਦਰਪਾਲ ਕੁੱਕੂ ਅੱਜ ਮੱਖੂ ਦਾ ਹੀ ਜਿਹੜਾ ਦੌਰਾ ਕੀਤਾ, ਉੱਥੇ ਸਾਨੂੰ ਬੜੀ ਖੁਸ਼ੀ ਹੋਈ ਆ ਕਿ ਸਾਡੇ ਵੀਰ ਨੇ ਜਿਹੜਾ ਇਹ ਹਵੇਲੀ ਖੋਲ੍ਹੀ ਆ ਔਰ ਲੋਕਾਂ ਨੂੰ ਬਹੁਤ ਹੀ ਵਧੀਆ ਜ਼ਾਇਕੇਦਾਰ ਖਾਣਾ ਪਰੋਸਣ ਦਾ ਜੋ ਪ੍ਰਬੰਧ ਕੀਤਾ। ਤੁਸੀਂ ਦੇਖ ਸਕਦੇ ਹੋ ਦੁਸਾਂਝ ਹਵੇਲੀ ਦੇ ਵਿੱਚ ਲੱਗੀਆਂ ਗ੍ਰਾਹਕਾਂ ਦੀਆਂ ਰੌਣਕਾਂ। ਸੋ ਆਓ ਆਪਣੇ ਪਰਿਵਾਰ ਦੇ ਨਾਲ ਆ ਕੇ ਦੁਸਾਂਝ ਹਵੇਲੀ ਦੇ ਵਿੱਚ, ਜਿਵੇਂ ਕਿ ਤੁਹਾਨੂੰ ਦੱਸਿਆ ਕਿ ਆਪਣੇ ਫੰਕਸ਼ਨ ਤੁਸੀਂ ਉਲੀਕ ਸਕਦੇ ਹੋ। ਏਸੀ ਹਾਲ ਹੈ, ਬੈਠਣ ਦਾ ਬਹੁਤ ਵਧੀਆ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਹੈ। ਸੋ ਰੁਕੋ ਦੁਸਾਂਝ ਹਵੇਲੀ ਤੇ ਔਰ ਤੁਹਾਨੂੰ ਖਾਣ ਨੂੰ ਬਹੁਤ ਹੀ ਵਧੀਆ ਪ੍ਰਬੰਧ ਹੈ। ਸਿੱਧੂ ਮੂਸੇਵਾਲਾ ਜੀ ਦੁਸਾਂਝ ਕਲਾਂ ਤੋਂ, ਸਾਡੇ ਦਿਲਜੀਤ ਦੁਸਾਂਝ। ਔਰ ਦੇਖ ਸਕਦੇ ਤੁਸੀਂ ਹਾਲ, ਔਰ ਸੰਗਤਾਂ ਦਰਬਾਰ ਸਾਹਿਬ ਜਾਂਦੀਆਂ, ਅੰਮ੍ਰਿਤਸਰ ਜਾਂਦੀਆਂ ਤੇ ਨਾਲ ਲੱਗਦਾ ਬਿਆਸ। ਲੋ ਟਰੈਲੀ ਸੰਗਤਾਂ ਜਿਹੜੀਆਂ ਸਾਡੇ ਵੀਰ ਰੁਕੇ ਸੀ ਦਰਬਾਰ ਸਾਹਿਬ ਜਾਣ ਵਾਸਤੇ। ਸੋ ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ। ਔਰ ਮੈਂ ਦੁਬਾਰਾ ਫੇਰ ਬੇਨਤੀ ਕਰਦਾ ਕਿ ਤੁਸੀਂ ਇੱਥੇ ਰੁਕੋ ਰੁਕ ਕੇ ਆਪਣੇ ਖਾਣੇ ਦਾ ਜੋ ਕਿ ਜ਼ਾਇਕਾ, ਉਹਦਾ ਆਨੰਦ ਲੈ ਕੇ ਜਾਓ। ਤੁਹਾਡੇ ਸੇਵਾ ਦੇ ਵਿੱਚ ਦੁਸਾਂਝ ਕਲਾਂ ਵਾਲਿਆਂ ਨੇ ਦੁਸਾਂਝ ਹਵੇਲੀ ਢਾਬਾ ਜੋ ਕਿ ਖੋਲ੍ਹ ਦਿੱਤਾ ਹੈ। ਸੋ ਸਾਰਿਆਂ ਨੂੰ ਨਿਮਰਤਾ ਸਹਿਤ ਇਹੀ ਵਾਰ-ਵਾਰ ਅਪੀਲ ਕਰਦੇ ਹਾਂ ਕਿ ਆਪਣੇ ਪਰਿਵਾਰ ਸਹਿਤ ਆਓ, ਆਣ ਕੇ ਹਵੇਲੀ ਦੇ ਵਿੱਚ ਆਪਣਾ ਜਿਹੜਾ ਸਵਾਦ ਹੈ ਉਹ ਚੱਖ ਕੇ ਜਾਓ। ਇੱਕ ਵਾਰ ਆਓਗੇ ਤਾਂ ਬਾਰ-ਬਾਰ ਆਓਗੇ। ਸੋ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਸੰਗਤਾਂ ਰੁਕੀਆਂ ਹੋਈਆਂ। ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਸਾਡੇ ਇਸ ਪੇਜ ਨੂੰ ਦੇਖ ਰਹੇ ਆ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ।